ਨਕੋਦਰ ਸ਼ਹਿਰ ਪੀਰਾਂ ਫਕੀਰਾਂ ਦੀ ਧਰਤੀ ਆ। ਇੱਥੇ ਲੜਕੀਆਂ ਹਮੇਸ਼ਾ ਮੱਲ ਮਾਰਦੀਆਂ ਵਾ। ਕੱਲ੍ਹ ਵੀ ਮੈਂ ਇੱਕ ਵੀਡੀਓ ਕੀਤੀ ਸੀ, ਉਹਦੇ ਵਿੱਚ ਮੈਂ ਇਹੀ ਜ਼ਿਕਰ ਕੀਤਾ ਸੀ, ਨਕੋਦਰ ਸ਼ਹਿਰ ਦੀਆਂ ਜਿਹੜੀਆਂ ਲੜਕੀਆਂ ਆ, ਜੱਜ ਬਣ ਰਹੀਆਂ ਆ, ਬਹੁਤ ਸਾਰੀਆਂ ਜੱਜ ਬਣੀਆਂ ਨੇ। ਔਰ ਅੱਜ ਇੱਕ ਨਕੋਦਰ ਸ਼ਹਿਰ ਨੂੰ ਇੱਕ ਹੋਰ ਨਗੀਨਾ ਹੀ ਕਵਾਂਗੇ, ਨਗੀਨਾ ਮਿਲਿਆ ਆ, ਕਿਉਂਕਿ ਨਗਰ ਕੌਂਸਲ ਦੀ ਟੀਮ ਇੱਕ ਪੂਰੀ ਮੇਰੇ ਨਾਲ ਇੱਥੇ ਮੌਜੂਦ ਆ। ਪਹਿਲੇ ਤਾਂ ਇੱਕ ਬੇਟੀ ਦੇ ਨਾਂ ਤੇ ਕਲੈਪਿੰਗ ਕਰਨੀ ਹੈ ਜੀ ਸਾਰਿਆਂ ਨੇ, ਜ਼ੋਰਦਾਰ ਕਲੈਪਿੰਗ ਦੇਣਾ। ਤਾਂ ਕਲੈਪਿੰਗ ਕਰਾਂਗੇ, ਕਿਉਂ ਨਾ ਕਰੀਏ, ਇੰਟਰਨੈਸ਼ਨਲ ਲੈਵਲ ਤੇ ਇਹ ਜਿੱਤ ਕੇ ਆਏ ਨੇ, ਤਗਮਾ ਜਿੱਤ ਕੇ ਆਏ ਨੇ। ਗੱਲਬਾਤ ਇਹਨਾਂ ਨਾਲ ਹੀ ਸ਼ੁਰੂ ਕਰਾਂਗੇ ਆਪਾਂ। ਬੇਟਾ, ਕੀ ਨਾਂ ਤੁਹਾਡਾ ਜੀ?
ਵੇਰੋਨਿਕਾ ਬਸਰਾ।
ਕਿਹੜਾ ਮੈਡਲ ਜਿੱਤਿਆ ਜੀ?
Bronze medal.
Bronze medal.
ਹਾਂਜੀ।
ਇਸ ਤੋਂ ਪਹਿਲੇ ਵੀ ਕੋਈ ਮੈਡਲ ਜਿੱਤੇ?
ਹਾਂਜੀ, ਪਹਿਲਾਂ ਮੈਂ SGFI nationals medal state level ਤੇ ਜਿੱਤ ਚੁੱਕੀ ਹਾਂ।
ਜੀ, ਇਹ ਇੱਕ ਬਚਪਨ ਤੋਂ ਤਾਂ ਸ਼ੌਂਕ ਰਿਹਾ ਇਹਦਾ ਜਾਂ?
ਹਾਂਜੀ, ਮੈਨੂੰ ਸ਼ੁਰੂ ਤੋਂ ਗੇਮਸ ਵਿੱਚ ਇੰਟਰਸਟ ਸੀਗਾ, ਸਪੋਰਟਸ ਵਿੱਚ।
ਤੁਹਾਨੂੰ ਇਸ ਤੋਂ ਪਹਿਲੇ ਪਤਾ ਵੀ ਲੜਕੀਆਂ ਜਿਹੜੀਆਂ ਨਕੋਦਰ ਦੀਆਂ, ਉਹ ਜੱਜ ਵੀ ਬਣ ਚੁੱਕੀਆਂ, ਅੱਜ ਤੁਸੀਂ ਵੀ ਇੱਕ ਨਾਮ ਨਕੋਦਰ ਦਾ ਰੋਸ਼ਨ ਕੀਤਾ ਆ, ਅੱਜ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵਧੀਆ ਫੀਲ ਹੋ ਰਿਹਾ।
ਵਧੀਆ ਫੀਲ ਹੋ ਰਿਹਾ?
ਹਾਂਜੀ।
ਲੜਕੀਆਂ, ਮੈਂ ਜਿਵੇਂ ਕਿ ਬਾਰ-ਬਾਰ ਇਹੀ ਕਹਿ ਰਿਹਾ ਹੁੰਦਾ ਵੀ ਲੜਕੀਆਂ ਅੱਜ ਕੱਲ੍ਹ ਲੜਕਿਆਂ ਤੋਂ ਸਟੈਪ ਬਾਈ ਸਟੈਪ ਉੱਪਰ ਜਾ ਰਹੀਆਂ। ਲੜਕੇ ਪੜ੍ਹਾਈ ਘੱਟ ਕਰਦੇ ਆ, ਲੜਕੀਆਂ ਜਿਹੜੀਆਂ ਜ਼ਿਆਦਾ ਪੜ੍ਹਦੀਆਂ। ਤੁਹਾਡੇ ਮਨ ਦੇ ਵਿੱਚ ਬਚਪਨ ਤੋਂ ਹੀ ਕੋਈ ਸ਼ੌਂਕ ਸੀ ਇਦਾਂ ਦਾ ਵੀ ਆਪਾਂ ਕੋਈ ਕਰਕੇ ਦਿਖਾਉਣਾ ਨੂੰ?
ਹਾਂਜੀ, ਮੈਨੂੰ ਸ਼ੁਰੂ ਤੋਂ ਇਹ ਚੀਜ਼ ਇੰਟਰਸਟ ਸੀ। ਮੇਰਾ ਗੋਲ ਇਹੀ ਸੀ ਕਿ ਮੈਂ ਇੰਡੀਆ ਲਈ ਮੈਡਲ ਲੈਣਾ।
ਇੰਡੀਆ ਮੈਡਲ ਦਾ। ਇਹ ਮੈਡਲ ਕਿਹੜੀ ਜਗ੍ਹਾ ਹੋਇਆ ਸੀ?
ਇਹ ਸਾਊਥ ਕੋਰੀਆ ਸਿਓਲ ਵਿੱਚ ਹੋਇਆ ਸੀ।
ਸਾਊਥ ਕੋਰੀਆ ਦੇ ਵਿੱਚ।
ਹਾਂਜੀ, ਕੁਰਾਸ਼ ਏਸ਼ੀਅਨ ਚੈਂਪੀਅਨਸ਼ਿਪ।
ਇਸ ਤੋਂ ਪਹਿਲਾਂ ਜਿਹੜਾ ਹੋਇਆ ਸੀ ਜੀ, ਇਸ ਤੋਂ ਪਹਿਲੇ ਜਿਹੜਾ
ਇਸ ਤੋਂ ਪਹਿਲਾਂ SGFI ਹੋਇਆ ਸੀ ਕੁਰਾਸ਼ ਦਾ, ਉਹ ਛੱਤੀਸਗੜ੍ਹ ਹੋਇਆ ਸੀ।
ਸੁਪਨੇ ਤੁਹਾਡੇ ਬਹੁਤ ਉੱਚੇ ਆ, ਇਸ ਤੋਂ ਅੱਗੇ ਵੀ ਵਧਣਾ ਚਾਹੋਗੇ?
ਹਾਂਜੀ।
ਬਿਲਕੁਲ ਵਧਣਾ ਚਾਹੋਗੇ। ਇੱਕ ਕਲੈਪਿੰਗ ਹੋਰ ਬਣਦੀ ਪ੍ਰਧਾਨ ਜੀ, ਬਿਲਕੁਲ ਬਣਦੀ ਆ ਜੀ, ਕਿਉਂਕਿ ਬੇਟੀਆਂ ਦੇ ਸੁਪਨੇ ਮੇਰੇ ਖਿਆਲ ਜ਼ਰੂਰ ਪੂਰੇ ਕਰਨੇ। ਮਾਪੇ ਜਿਹੜੇ ਆ ਨਾ, ਉਹ ਆਪ ਤੰਗ ਰਹਿ ਲੈਂਦੇ ਆ, ਪਰ ਬੇਟੀਆਂ ਨੂੰ ਜਿਹੜਾ ਗਾ ਸਟੈਪ ਬਾਈ ਸਟੈਪ। ਕੀ ਸੋਚਿਆ ਭਵਿੱਖ ਦੇ ਬਾਰੇ?
ਨਸ਼ਿਆਂ ਨੂੰ ਛੱਡ ਕੇ ਬਸ ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ ਬੱਚਿਆਂ ਨੂੰ।
ਕਿਆ ਹੀ ਬਾਤ ਹੈ ਜੀ, ਆਹ ਦਿਲ ਦੀ ਗੱਲ ਕਹਿਤੀ ਅੱਜ। ਨਸ਼ਿਆਂ ਨੂੰ ਤਿਆਗੋ, ਸਪੋਰਟ ਵੱਲ ਆਓ। ਇਹ ਇੱਕ ਬਹੁਤ ਵਧੀਆ। ਮੰਮੀ ਡੈਡੀ ਦਾ ਕਿੰਨਾ ਕੁ ਸਾਥ ਰਿਹਾ ਇਹਦੇ ਵਿੱਚ?
ਪੇਰੈਂਟਸ ਦਾ ਫੁੱਲ ਸਪੋਰਟ ਰਿਹਾ, ਉਹਨਾਂ ਨੇ ਸਾਰੀ ਲਾਈਕ ਫੁੱਲ ਸਪੋਰਟ ਕੀਤਾ ਮੈਨੂੰ ਕਿ ਡੀਮੋਟੀਵੇਟ ਨਹੀਂ ਹੋਣ ਦਿੱਤਾ ਕਦੇ। ਹਾਂਜੀ, ਤੇ ਮੇਰੇ ਕੋਚ ਤੇ ਪ੍ਰਿੰਸੀਪਲ ਸਰ ਵੱਲੋਂ ਫੁੱਲ ਸਪੋਰਟ ਰਿਹਾ, ਕੋਚ ਵੱਲੋਂ ਫੁੱਲ ਟ੍ਰੇਨਿੰਗ ਰਹੀ।
ਉਹਨਾਂ ਦਾ ਵੀ ਨਾਂ ਜ਼ਰੂਰ ਲੈਣਾ ਚਾਹੀਦਾ, ਦੱਸਣਾ ਚਾਹੀਦਾ।
ਹਾਂਜੀ, ਮੇਰੇ ਕੋਚ ਦਾ ਨਾਮ ਅੰਸ਼ੁਲ ਸਰ ਆ।
ਜੀ।
ਹਾਂਜੀ, ਅੰਸ਼ੁਲ ਕੁਮਾਰ।
ਸਕੂਲ ਦਾ ਨਾਮ?
MD General model school.
ਜੀ, ਸਕੂਲ।
ਇਸ ਤੋਂ ਇਲਾਵਾ ਜਿੱਦਾਂ ਖਰਚੇ ਦੀ ਗੱਲ ਕਰ ਲਈਏ, ਇਹਦੇ 'ਚ ਕੋਈ ਖਰਚਾ ਜ਼ਿਆਦਾ ਹੋਇਆ ਤੁਹਾਡਾ ਜਾਂ ਕਿਸ ਦਾ ਲੱਗਿਆ, ਕਿੱਦਾਂ ਲੱਗਾ ਤੁਹਾਨੂੰ?
ਖਰਚਾ ਤਾਂ ਹੋ ਗਿਆ ਹੁਣ, ਪਰ ਮੈਡਲ ਵੀ ਆ ਗਿਆ।
ਮੈਡਲ ਵੀ ਆ ਗਿਆ।
ਹਾਂਜੀ।
ਖੁਸ਼ੀ ਵੀ ਇੱਕ ਚਿਹਰੇ ਤੇ ਆ। ਬਿਲਕੁਲ, ਖਰਚਾ ਭੁੱਲ ਗਿਆ। ਤੁਹਾਡੀਆਂ ਅੱਖਾਂ ਦੱਸ ਰਹੀਆਂ, ਮੁਸਕਰਾਹਟ ਦੱਸ ਰਹੀ ਆ। ਅੱਜ ਸਵੇਰ ਦਾ ਮੈਂ ਕਿਹਾ ਵਧਾਈਆਂ ਦਾ ਤਾਂਤਾ ਲੱਗਾ ਆ, ਲੋਕ ਆ ਰਹੇ ਹੋਣੇ ਆ। ਇਹਦੇ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ, ਫੀਲ ਹੋ ਰਿਹਾ ਤੁਹਾਨੂੰ?
ਵਧੀਆ ਫੀਲ ਹੋ ਰਿਹਾ, ਇੱਦਾਂ ਕਦੀ ਹੋਇਆ ਹੀ ਨਹੀਂ, ਅੱਜ ਪਹਿਲੀ ਵਾਰ ਇੱਕ ਨਿਊ ਐਕਸਪੀਰੀਅੰਸ ਵੀ ਹੋ ਗਿਆ।
ਬਹੁਤ ਵਧੀਆ ਜੀ, thank you sir. Nagar council ਦੇ ਪ੍ਰਧਾਨ ਹੈ, ਪੂਰੀ ਟੀਮ ਲੈ ਕੇ ਨਾਲ ਪਹੁੰਚੇ ਹੋ ਅੱਜ। ਨਕੋਦਰ ਦੀ ਬੇਟੀ ਨੇ ਅੱਜ ਇੱਕ ਵਾਰ ਫਿਰ ਇਤਿਹਾਸ ਰਚਿਆ, ਇਤਿਹਾਸ ਹੀ ਕਹਾਂਗਾ, ਇਤਿਹਾਸ ਰਚਿਆ ਵਾ। ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਸਾਡੀ ਦੇਖੋ ਇੱਕ ਬੱਚੀ ਜਿੱਥੇ ਨਕੋਦਰ ਦੀ ਬੱਚੀ ਹੈ, ਉੱਥੇ ਹੀ ਸਾਡੇ ਕੌਂਸਲਰ ਸਾਥੀ ਮਿਸਿਸ ਗੀਤਾ ਬਸਰਾ ਨੇ, ਉਹਨਾਂ ਦੀ ਬੇਟੀ ਹੈ। ਉਹ ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਇਸ ਦੀ ਹੌਸਲਾ ਅਫਜ਼ਾਈ ਵੀ ਕਰੀਏ ਔਰ ਇਹ ਸਾਰਿਆਂ ਨੂੰ, ਸਾਰੀ ਫੈਮਿਲੀ ਨੂੰ ਵੀ ਵਧਾਈਆਂ ਦੇ ਕੇ ਆਈਏ। ਔਰ ਇਸੇ ਕਰਕੇ ਅਸੀਂ ਇੱਥੇ ਆਏ ਹਾਂ ਕਿ ਬੇਟੀ ਦੀ ਹੌਸਲਾ ਅਫਜ਼ਾਈ ਜਿਹੜੀ ਹੈ ਉਹ ਕਰਕੇ ਆਈਏ। ਬੇਟੀ ਨੇ ਬਹੁਤ ਅੱਛਾ ਕੰਮ ਕੀਤਾ, ਬਹੁਤ ਹੀ ਮੈਂ ਕਹਿੰਦਾ ਕਿ ਮਤਲਬ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਹੈਗੀ ਆ, ਉਹ ਉਹਦੇ ਵਿੱਚੋਂ ਬ੍ਰੌਂਜ ਮੈਡਲ ਜਿੱਤ ਕੇ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਹੀ ਬੜੀ ਵੱਡੀ ਗੱਲ ਹੈ। ਤੇ ਉਹ ਸਾਡੀ ਬੱਚੀ ਜੋ ਹੈ ਛੋਟੇ ਜਿਹੇ ਕਸਬੇ ਨਕੋਦਰ ਦੀ, ਇੱਕ ਛੋਟਾ ਜਿਹਾ ਕਸਬਾ ਨਕੋਦਰ ਹੈ, ਆਪਾਂ ਉੱਥੋਂ ਦੀ ਬੱਚੀ ਜਿਹੜੀ ਹੈ ਉਹ ਏਸ਼ੀਅਨ ਚੈਂਪੀਅਨਸ਼ਿਪ ਜਿੱਤ ਕੇ ਆਈ ਹੈ। ਤੇ ਦੇਖੋ ਵਧਾਈਆਂ ਤਾਂ ਦੇਣੀਆਂ ਬਣਦੀਆਂ ਹੀ ਆ ਸਾਰਿਆਂ ਦੀਆਂ। ਤੇ ਮੈਂ ਅੱਗੇ ਵੀ ਦੱਸ ਕੇ ਚੁੱਕਾ ਤੇ ਹੁਣ ਤੁਹਾਡੇ ਨਾਲ ਵੀ ਗੱਲ ਕਰ ਰਿਹਾ ਕਿ ਮੈਂ ਇਸ ਦੇ ਲਈ ਆਪਣੇ ਦਫ਼ਤਰ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਇੱਕ ਚਿੱਠੀ ਲਿਖ ਰਹੇ ਹਾਂ ਕਿ ਸਾਡੀ ਇਸ ਬੇਟੀ ਨੂੰ ਸਟੇਟ ਲੈਵਲ ਤੇ ਜਿਹੜਾ ਹੈਗਾ ਉਹ ਸਨਮਾਨਿਤ ਕੀਤਾ ਜਾਵੇ। ਔਰ ਇਸੇ ਤਰੀਕੇ ਨਾਲ ਇੱਕ ਚਿੱਠੀ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਲਿਖ ਰਹੇ ਹਾਂ ਕਿ ਉਹ ਸਾਨੂੰ ਜ਼ਿਲ੍ਹਾ ਲੈਵਲ ਤੇ ਜਿਹੜਾ ਹੈਗਾ ਇਸ ਬੇਟੀ ਨੂੰ ਸਨਮਾਨਿਤ ਕੀਤਾ ਜਾਵੇ, ਕਿਉਂਕਿ ਏਡਾ ਵੱਡਾ ਨਾਮ ਇਸ ਬੇਟੀ ਨੇ ਰੌਸ਼ਨ ਕੀਤਾ। ਦੇਖੋ, ਇਹ ਇਕੱਲੇ ਪੰਜਾਬ ਦੀ ਗੱਲ ਨਹੀਂ, ਆਲ ਓਵਰ ਇੰਡੀਆ ਦੇ ਵਿੱਚੋਂ ਇਹ ਬੇਟੀ ਜਿਹੜੀ ਆ ਕੁਰਾਸ਼ ਚੈਂਪੀਅਨ ਬਣੀ ਹੈ। ਬੇਸ਼ੱਕ ਇਸ ਵਾਰੀ ਬ੍ਰੌਂਜ ਆਇਆ, ਪਰ ਸੁਪਨੇ ਵੱਡੇ ਨੇ, ਅਗਲੀ ਵਾਰੀ ਜ਼ਰੂਰ 2 ਸਾਲ ਬਾਅਦ ਦੁਬਾਰਾ ਚੈਂਪੀਅਨਸ਼ਿਪ ਹੋਣੀ ਹੈ। ਮੈਂ ਬੜੀ ਆਸ ਕਰਦਾ, ਉਸ ਪਰਮਾਤਮਾ ਅੱਗੇ ਫਰਿਆਦ ਕਰਦਾ ਕਿ ਉਸ ਜਿਹੜੀ ਸਾਡੀ ਬੇਟੀ ਆ ਅਗਲੀ ਚੈਂਪੀਅਨਸ਼ਿਪ ਦੇ ਵਿੱਚ ਜ਼ਰੂਰ ਜਿਹੜੀ ਹੈ ਗੋਲਡ ਮੈਡਲ ਜਿੱਤ ਕੇ ਲਿਆਊਗੀ ਔਰ ਪੂਰੇ ਭਾਰਤ ਦੇਸ਼ ਦਾ ਨਾਂ ਜਿਹੜਾ ਹੈਗਾ ਉਹ ਰੌਸ਼ਨ ਕਰੇਗੀ।
15 ਅਗਸਤ ਨਜ਼ਦੀਕ ਆ ਰਿਹਾ। 15 ਅਗਸਤ ਤੇ ਬੇਟੀ ਨੇ ਇੱਕ ਖੁਸ਼ੀ ਦੇ ਦਿੱਤੀ ਆ। ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਜ਼ਰੂਰ ਉੱਥੇ ਸਨਮਾਨਿਤ ਕਰਨਾ ਚਾਹੀਦਾ?
ਬਿਲਕੁਲ ਜੀ, ਬਿਲਕੁਲ। ਸਾਨੂੰ ਲੱਗਦਾ ਨਹੀਂ, ਸਾਡਾ ਫਰਜ਼ ਬਣਦਾ।
ਬਿਲਕੁਲ।
ਸਾਡਾ ਫਰਜ਼ ਬਣਦਾ, ਸਾਡੇ ਬੱਚੇ ਨੇ ਐਡਾ ਵੱਡਾ ਸਾਨੂੰ ਜਿਹੜਾ ਹੈਗਾ ਤੋਹਫਾ ਲਿਆ ਕੇ ਦਿੱਤਾ ਐਜ਼ ਏ ਮੈਡਲ, ਔਰ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਇਸ ਬੱਚੇ ਦੀ ਜਿੰਨਾ ਵੱਧ ਤੋਂ ਵੱਧ ਇਹਨੂੰ ਸਨਮਾਨਿਤ ਕਰੀਏ, ਜਿੰਨੀ ਵੱਧ ਤੋਂ ਵੱਧ ਇਹਦੀ ਹੌਸਲਾ ਅਫਜ਼ਾਈ ਕਰੀਏ, ਉਨੀ ਘੱਟ ਹੈ। ਔਰ ਅਸੀਂ ਆਪਣੇ ਵੱਲੋਂ, ਆਪਣੀ ਕੌਂਸਲ ਵੱਲੋਂ ਔਰ ਸਾਰੇ ਸਾਡੇ ਸਾਥੀਆਂ ਵੱਲੋਂ ਇਸ ਬੇਟੀ ਨੂੰ ਜ਼ਰੂਰ ਨਗਰ ਕੌਂਸਲ ਦੇ ਵਿੱਚ ਬੁਲਾ ਕੇ ਬਿਲਕੁਲ ਸਨਮਾਨਿਤ ਕਰਾਂਗੇ ਔਰ ਇਹਦੇ ਇਵਜ਼ ਦੇ ਵਿੱਚ ਇੱਕ ਛੋਟੀ ਜਿਹੀ ਪਾਰਟੀ ਵੀ ਆਰਗੇਨਾਈਜ਼ ਕਰਾਂਗੇ, ਜਿਸ ਦੇ ਵਿੱਚ ਸਾਡਾ ਸਾਰਾ ਹੀ ਟੋਟਲੀ ਕੌਂਸਲ ਦਾ ਜੋ ਐਮਸੀ ਸਾਹਿਬਾਨ ਤੇ ਹੋਣਗੇ ਹੋਣਗੇ, ਨਾਲ ਸਾਰਾ ਪੂਰਾ ਸਾਡਾ ਮੁਲਾਜ਼ਮ, ਜੋ ਸਾਡੇ ਮੁਲਾਜ਼ਮ ਹੈਗੇ ਆ, ਉਹ ਵੀ ਸਾਰੇ ਹੋਣਗੇ ਔਰ ਵਧੀਆ ਤਰੀਕੇ ਨਾਲ ਬੇਟੀ ਨੂੰ ਇੱਕ ਵਾਰੀ ਫਿਰ ਦੁਬਾਰਾ ਤੋਂ ਜਿਹੜਾ ਹੈਗਾ ਕੰਗ੍ਰੈਚੁਲੇਸ਼ਨ।
ਪ੍ਰਧਾਨ ਜੀ, ਇੱਕ ਗੱਲ ਹੈ, ਮਾਂ-ਬਾਪ ਦਾ ਤਾਂ ਨਾਂ ਰੋਸ਼ਨ ਹੁੰਦਾ ਹੁੰਦਾ, ਸਭ ਤੋਂ ਪਹਿਲੇ ਸ਼ਹਿਰ ਦਾ ਨਾਂ ਰੋਸ਼ਨ ਹੁੰਦਾ। ਨਕੋਦਰ ਸ਼ਹਿਰ ਦੀ ਬੇਟੀ ਨੇ ਇਤਿਹਾਸ ਰਚਿਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਮਾਂ-ਬਾਪ ਦਾ ਨਾਮ ਤਾਂ ਰੌਸ਼ਨ ਹੋਣਾ ਹੀ ਹੋਣਾ, ਪਰ ਜਿਸ ਜਗ੍ਹਾ ਤੇ ਬੰਦਾ ਜੰਮਿਆ ਹੋਵੇ, ਜਿਸ ਜਗ੍ਹਾ ਤੇ ਬੰਦਾ ਪਲਿਆ ਹੋਵੇ ਔਰ ਜਿਸ ਜਗ੍ਹਾ ਤੇ ਬੰਦੇ ਨੇ ਪੜ੍ਹਾਈ ਕੀਤੀ ਹੈ ਆਪਣੀ, ਉਸ ਜਗ੍ਹਾ ਦਾ ਨਾਮ ਪਹਿਲਾਂ ਰੌਸ਼ਨ ਹੁੰਦਾ ਹੈ, ਕਿਉਂਕਿ ਜਦੋਂ ਵੀ ਕਿਤੇ ਆਵਾਜ਼ ਵੱਜਦੀ ਹੈ, ਉਦੋਂ ਇਹ ਵੱਜਦੀ ਹੈ ਕਿ ਵਰੋਨਿਕਾ ਨਕੋਦਰ ਤੋਂ। ਹਾਂ, ਵਰੋਨਿਕਾ ਨਕੋਦਰ ਤੋਂ, ਜਿਹੜੀ ਕਿ ਏਸ਼ੀਅਨ ਚੈਂਪੀਅਨਸ਼ਿਪ ਜਿੱਤ ਕੇ ਬ੍ਰੌਂਜ਼ ਮੈਡਲ ਜਿਹੜਾ ਹੈ ਉਹ ਭਾਰਤ ਵਾਸਤੇ ਜਿੱਤ ਕੇ ਲੈ ਕੇ ਆਈ ਆ। ਬੜੀ ਵੱਡੇ ਮਾਣ ਦੀ ਗੱਲ ਸਾਡੇ ਲਈ ਹੈ ਔਰ ਬੜੀ ਵੱਡੀ ਮਾਣ ਦੀ ਗੱਲ ਜਿਹੜੀ ਮੈਂ ਸਮਝਦਾ ਕਿ ਸਾਰੇ ਸਾਡੇ ਭਾਰਤ ਵਾਸੀਆਂ ਵਾਸਤੇ ਹੈ।
ਤੋ ਬਹੁਤ ਬਹੁਤ ਸ਼ੁਕਰੀਆ ਜੀ, ਗੱਲਬਾਤ ਕਰ ਲੈਂਦੇ ਆ। ਸਰ, ਤੁਹਾਨੂੰ ਉਮੀਦ ਸੀ, ਪਹਿਲਾਂ ਨਾਮ ਦੱਸਿਓ ਜੀ ਆਪਣਾ।
ਰਵੀ ਬਸਰਾ ਜੀ।
ਹਾਂ, ਬਸਰਾ ਸਾਹਿਬ, ਤੁਹਾਨੂੰ ਕੋਈ ਉਮੀਦ ਸੀ ਵੀ ਇਹ ਜਿਹੜਾ ਕਾਰਨਾਮਾ ਹੋਇਆ, ਤੁਹਾਡੀ ਬੇਟੀ ਨੇ ਐਡਾ ਉੱਚਾ ਨਾਂ ਲੈਂਦਾ ਨਕੋਦਰ ਦਾ, ਹੋ ਸਕਦਾ?
ਨਹੀਂ, ਪਹਿਲੋਂ ਮੈਨੂੰ ਪੂਰੀ ਉਮੀਦ ਸੀ ਜੀ।
ਬਿਲਕੁਲ।
ਕੌਨਫੀਡੈਂਸ ਪੂਰਾ ਸੀਗਾ, ਕਿਉਂਕਿ ਡੇਲੀ ਪ੍ਰੈਕਟਿਸ ਕਰਦੀ ਆ, 3 ਘੰਟੇ ਡੇਲੀ ਪ੍ਰੈਕਟਿਸ ਕਰਦੀ ਆ। ਐਮਡੀ ਸਕੂਲ ਦੇ ਜਿਹੜੇ ਕੋਚ ਆ, ਵਰੋਨਿਕਾ ਦੇ ਕੋਚ ਆ, ਉਹ ਬਹੁਤ ਵਧੀਆ ਟ੍ਰੇਨਿੰਗ ਦਿੰਦੇ ਆ, ਮਿਹਨਤੀ ਆ ਬਹੁਤ ਹੀ। ਮੈਂ ਨਾਲ ਹੀ ਐਮਡੀ ਸਕੂਲ ਦੇ ਪ੍ਰਿੰਸੀਪਲ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਐਪਰੀਸ਼ੀਏਟ ਕੀਤਾ ਤੇ ਇਸ ਮੁਕਾਮ ਤੇ ਪਹੁੰਚਾਇਆ।
ਔਰ ਇਹਨਾਂ ਦੇ ਕੋਚ ਜਿਹੜੇ, ਉਹਨਾਂ ਦਾ ਵੀ ਬਿਲਕੁਲ
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ ਜੀ। ਸਭ ਤੋਂ ਪਹਿਲਾਂ ਅੰਸ਼ੁਲ ਸਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਆਪਣੀ ਮਿਹਨਤ ਦੇ ਨਾਲ ਬੱਚਿਆਂ ਨੂੰ ਐਪਰੀਸ਼ੀਏਟ ਕਰਦੇ।
ਅੱਜ ਤਾਂ ਮਹੱਲੇ ਤੁਹਾਡੇ 'ਚ ਰੌਣਕਾਂ ਲੱਗੀਆਂ ਹੋਣੀਆਂ ਪੂਰੀਆਂ।
ਬਹੁਤ ਬਹੁਤ ਜੀ, ਅੱਜ ਤਾਂ ਮੈਂ ਘਰੇ ਹੀ ਰਿਹਾ ਸਾਰੀ ਦਿਹਾੜੀ। ਫੋਨ ਆ ਰਹੇ ਆ।
ਮੈਨੂੰ ਲੱਗਦਾ ਨਹੀਂ ਵੀ ਦੋ ਚਾਰ ਦਿਨ ਘਰ ਹੀ ਰਹਿਣਾ, ਬਾਹਰ ਜਾਓਗੇ ਤੁਸੀਂ।
ਨਹੀਂ, ਨਹੀਂ, ਬਿਲਕੁਲ ਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕੌਂਸਲਰ ਸਾਥੀਆਂ ਦਾ, ਪ੍ਰਧਾਨ ਜੀ ਦਾ, ਸਾਰਿਆਂ ਦਾ ਮੈਂ welcome ਵੀ ਕਰਦਾ ਇੱਥੇ ਆਉਣ ਤੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਮੈਡਮ, ਨਾਮ ਦੱਸਿਓ, ਕੌਂਸਲਰ ਹੋ ਤੁਸੀਂ, ਵੈਸੇ ਮੈਨੂੰ ਪਤਾ ਹੈ। ਕਿਸ ਤਰ੍ਹਾਂ ਲੱਗ ਰਿਹਾ ਜੀ ਬੇਟੀ ਦੇ?
ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਪਿਆ। ਵੈਸੇ ਉਮੀਦ ਤਾਂ ਗੋਲਡ ਦੀ ਸੀ।
ਚਲੋ ਕੋਈ ਨਹੀਂ।
ਨੈਕਸਟ ਟਾਈਮ ਸੀ।
ਕੋਈ ਗੱਲ ਹੀ ਨਹੀਂ, ਇਹ ਗੱਲ ਨਹੀਂ, ਇਹ ਨਾ ਬੇਟੀ, ਇਹ ਆਪਾਂ ਦੁਆ ਕਰਾਂਗੇ, ਕਿਉਂਕਿ ਮੈਂ ਪਹਿਲੇ ਕਹਿ ਚੁੱਕਾ,
ਹਾਂਜੀ, ਹਾਂਜੀ, ਨੈਕਸਟ ਟਾਈਮ ਤਾਂ ਗੋਲਡ ਹੈ ਯਾਰ।
ਗੋਲਡ ਹੈ ਹੀ, ਪੱਕਾ ਗੋਲਡ ਆ।
ਜੀ, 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 ਜੀ।
ਹੋਰ ਕੀ ਉਮੀਦ ਆ, ਕਿੱਦਾਂ ਇਹਦਾ ਬਚਪਨ ਕਿੱਦਾਂ ਦਾ ਰਿਹਾ ਜੀ?
ਬਚਪਨ ਇਹਦਾ ਬਸ ਸਪੋਰਟਸ ਤੇ ਹੀ ਰਿਹਾ ਆ। ਹਰ ਵੇਲੇ ਭੱਜਣਾ, ਦੌੜਨਾ। ਕਾਫੀ ਛੋਟੀ ਹੁੰਦੀ ਦੀ ਫੋਟੋ ਹੈ ਇਹਦੀ ਇੱਥੇ ਲੱਗੀ ਹੋਈ। ਉਹ ਉਦੋਂ ਦੀ ਇਹਨੂੰ ਸੀਗਾ ਸਟਿਚਿੰਗ ਵਗੈਰਾ, ਆਪਣੀਆਂ ਲੈਗਸ ਖੋਲ੍ਹਣੀਆਂ, ਹੱਥਾਂ ਉੱਪਰ ਸਾਰਾ ਕੁਝ ਕਰਨਾ, ਇਹ ਸ਼ੁਰੂ ਤੋਂ ਹੀ ਕਰਦੀ ਸੀ। ਔਰ ਅਸੀਂ ਇਹਨੂੰ ਮਤਲਬ ਸੋਚਿਆ ਨਹੀਂ ਸੀ ਕਿ ਇੱਥੇ ਤੱਕ ਸਪੋਰਟਸ ਵਿੱਚ ਕਰੂਗੀ, ਪਰ ਜਦੋਂ ਇਹਨੇ ਦੱਸਿਆ ਕਿ ਮੈਂ ਸਪੋਰਟਸ ਕਰਨਾ ਆ, ਤਾਂ ਅਸੀਂ ਇੱਕਦਮ ਐਗਰੀ ਕਰ ਦਿੱਤਾ ਕਿ ਪੜ੍ਹਾਈ ਵਧੀਆ, ਬੈਲੈਂਸ ਕਰਦੀ ਪਈ ਹੈ।
ਨਾਲ ਨਾਲ ਪੜ੍ਹਾਈ ਦਾ ਵੀ?
ਘਰ ਵੀ ਬੈਲੈਂਸ ਆ, ਮੇਰੇ ਨਾਲ ਹੈਲਪ ਵੀ ਪੂਰੀ ਬੈਲੈਂਸ ਆ। ਬਹੁਤ ਵਧੀਆ, ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੀਆਂ ਜਿਹੜੀਆਂ ਬੇਟੀਆਂ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਬਸ ਇਹੀ, ਜੋ ਇਹ ਕਰਦੀ ਆ, ਇਹ ਕਰ ਸਕਦੀ ਆ, ਸਾਰੀਆਂ ਬੇਟੀਆਂ ਕਰ ਸਕਦੀਆਂ। ਥੋੜ੍ਹਾ ਜਿਹਾ ਫੋਨ ਨੂੰ ਅਵੋਇਡ ਕਰਕੇ ਜੇ ਤੁਸੀਂ ਇਹ ਕਿਸੇ ਚੀਜ਼ ਵੱਲ ਧਿਆਨ ਦੇ ਸਕਦੇ ਆ ਤਾਂ ਜ਼ਰੂਰ ਕਾਮਯਾਬ ਹੋਵੋਗੇ।
ਬਿਲਕੁਲ ਜੀ, ਅੱਜ ਕੱਲ੍ਹ ਜਿਹੜੇ ਬੱਚੇ ਆ ਫੋਨ ਦੇ ਦੁਆਲੇ ਜ਼ਿਆਦਾ ਰਹਿੰਦੇ, ਫੋਨ ਛੱਡ ਦਿਓ।
ਇਹ ਬੇਟੀ ਹੈ ਜੀ ਨਕੋਦਰ ਦੀ। ਮੈਂ ਇੱਕ ਵਾਰ ਫੇਰ ਦਿਖਾ ਦਿਆਂ, ਬੇਟੀ ਨਕੋਦਰ ਦੀ ਜਿਹਨੇ ਅੱਜ ਇਤਿਹਾਸ ਰਚਿਆ ਔਰ ਇੰਟਰਨੈਸ਼ਨਲ ਤੌਰ ਤੇ ਮੈਡਲ ਜਿੱਤ ਕੇ ਨਕੋਦਰ ਸ਼ਹਿਰ ਦੀ ਝੋਲੀ 'ਚ, ਮੈਂ ਮਾਪਿਆਂ ਦੀ ਨਹੀਂ ਕਹੂੰਗਾ, ਮਾਪਿਆਂ ਦੀ ਬਾਅਦ 'ਚ ਕਹੂੰਗਾ, ਨਕੋਦਰ ਸ਼ਹਿਰ ਦੀ ਝੋਲੀ 'ਚ ਇਹ ਇੱਕ ਮੈਡਲ ਦਿੱਤਾ ਆ ਔਰ ਇਤਿਹਾਸ ਰਚਿਆ ਔਰ ਸਾਰੇ ਦੇਸ਼ ਦੇ ਵਿੱਚ ਬੇਟੀਆਂ ਦਾ ਨਾਂ ਰੋਸ਼ਨ ਕੀਤਾ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.